ਆ ਮੈਂ ਵਿਕਰਮ ਬੋਲ ਰਾਂ ਦੱਸ ਆ ਮੈਂ ਬੋਲਦੀ ਬੋਲਦਾ ਮੋਸ ਮੈਂ ਕਹਾਂ ਮਾਰਾ ਆਇਆ ਪਰ ਇੱਥੇ ਤੁਹਾਡੀ ਨਹੀਂ ਆਇਆ ਜੋ ਲਾਦ ਬਿਚਾਰੀ ਜੀ ਅੰਨੇ ਸਪੀਕਿੰਗ ਮੈਂ ਕਹਾਂ ਤੁਸੀਂ ਕਰ ਲੇ ਮੈਂ ਕਹਾਂ ਤੁਸੀਂ ਨਾ ਜਿਹੜੀ ਜਿਵੇਂ ਪਹਿਲਾਂ ਤੁਸੀਂ ਮਰਨਾ ਮਾਰਤਾ ਹੈ ਜੀ ਫੇਰ ਕੋਈ ਅਜੇ ਰਾਣਾ ਮਾਰਤਾ ਬੋਲੇ ਮਾਰਤਾ ਕੋਈ ਆਪ ਦੇ ਹਿਸਾਬ ਨਾਲ ਹੀ ਤੁਸੀਂ ਆਪ ਹੀ ਬੰਦੇ ਕਰੀ ਜਾਂਦੇ ਹੋ ਮੈਂ ਤੁਹਾਨੂੰ ਪਤਾ ਤੈਨੂੰ ਹਾਂ ਕਿ ਕਿ ਅੰਕਿਤ ਤੇ ਜੋ ਮੋਟੇ ਮੋਟੇ ਤੋਂ ਗੋਲੀਆਂ ਮਾਰੀਆਂ ਆ ਵੀ ਤੇਰੇ ਮੁਖਬਰ ਨਹੀਂ ਸੀਗੇ ਅਜੇ ਰਾਣਾ ਤੇਰਾ ਮੁਖਬਰ ਨਹੀਂ ਸੀ ਪਛਾਣਾ ਹੈ ਕੁੜੀ ਤੇਰਾ ਮੁਖਬਰ ਨਹੀਂ ਸੀ ਖਾਲਾ ਆਪਦੇ ਘਰਦਿਆਂ ਵੀ ਸੌ ਆਪਦੇ ਚੁਲਾਕਾਂ ਦੀ ਤੇ ਘੁਰਦਿਆਂ ਦੀ ਗੱਲ ਇਹ ਗੱਲ ਨਹੀਂ ਜੇ ਤੂੰ ਬੋਲਦਾ ਤਾਂ ਬੰਦਿਆਂ ਦੀ ਗੱਲ ਕਰ ਮੇਰੀ ਠੀਕ ਹੈ ਹਾਂ ਤੇ ਤੂੰ ਵੀ ਨਾ ਨਾ ਮੁਖਬਰ ਨਹੀਂ ਠੀਕ ਹੈ ਤੁਸੀਂ ਮਾਰੀ ਜਾਂਦੇ ਹੋ ਸਾਹ ਸਹਰ ਆਲੇ ਇਹ ਬੇਵਕੂਫੀਆਂ ਨੇ ਜਿਹੜਾ ਅੰਕੀ ਮਰਿਆ ਉਹ ਆਪੇ ਆਪੇ ਹੀ ਮਰਿਆ ਜੋ ਕੰਦ ਬਣਾਉਂਦਾ ਬਟਾ ਉਹ ਦਲੇਰ ਸੀ ਕਿ ਦੋਵਾਂ ਨਾਲ ਯਾਰੀ ਹੁੰਦੀ ਆ ਪਰ ਆੜ ਸਾਹਿਬ ਆਪਾਂ ਦੇ ਲਈ ਦੋ ਬੰਦੇ ਨਾਲ ਯਾਰੀ ਨਹੀਂ ਰੱਖੀ ਸਾਡੇ ਗਰੁੱਪ 'ਚ ਬਹੁਤ ਲੱਦੀ ਖੱਦੀ ਘੇਰੀ ਫਿਰਦੀ ਆ ਕਿਤੇ ਹੋਵੇ ਕਿਤੇ ਹੋਵੇ ਤੇ ਰੱਖੀ ਹੋਵੇ ਮੈਂ ਨਹੀਂ ਰੱਖੀ ਕਦੇ ਚੰਗੀ ਗੱਲ ਆ ਤੁਹਾਨੂੰ ਲੱਗਦਾ ਕੋਈ ਬੰਦੇ ਮੁੱਖ ਵਰਗੇ ਕੋਈ ਕਰਦਾ ਮੇਰਾ ਤਾਂ ਕੋਈ ਨਹੀਂ ਨੇ ਮੈਂ ਸਾਡਾ ਪਰ ਜਿਹੜੀ ਗੱਲਾਂ ਹਰ ਇੱਕ ਨਾਲ ਪੋਰਟ ਨਾਲ ਜਿਹੜਾ ਕਰਦਾ ਆਪਣੇ ਹੱਕ ਤਾਂ ਕਰਕੇ ਮਰਿਆ ਉਹ ਠੀਕ ਹੈ ਨਾ ਅੱਛਾ ਆਪਣਾ ਕਿਹਦਾ ਕੋਈ ਨਹੀਂ ਕੋਈ ਪਰਦਾ ਅੱਜ ਅਜਾਖਰ ਨੇ ਤੇ ਕੋਈ ਨੇ ਮੁਖਬਰੀ ਨਹੀਂ ਕੀਤੀ ਤੁਹਾਨੂੰ ਇਹ ਪਤਾ ਤਾਂ ਨਹੀਂ ਕਿ ਜਲੇਰੋਂ ਸਾਡੇ ਮਤੇ ਨਜੀਦ ਤੱਕ ਜਾ ਕੇ ਆ ਗਏ ਤੁਸੀਂ ਇਹ ਗੱਲ ਕਿ ਤੁਹਾਨੂੰ ਅਸੀਂ ਨਹੀਂ ਕੀਤਾ ਤੂੰ ਹੀ ਕਹਿੰਦਾ ਸੀ ਨਾ ਵੀ ਮੈਂ ਸਾਡਾ ਕੋਈ ਰੋਲ ਨਹੀਂ ਤੂੰ ਆਹ ਸਾਡਾ ਨਰਿੰਦਰ ਨੂੰ ਦਾ ਆਜਾਣਾ ਹੈਗਾ ਕੋਈ ਨਿਰੇਸ਼ ਇਹ ਕਿਹਦਾ ਬੰਦਾ ਉਗਾਵਲੇ ਸਿੱਕਾ ਤੋਂ ਅਮਰੀਕਾ ਦੇ ਨਿਯਮ ਜਿਹੜੇ ਆਤਵਾਦੀ ਵਾਲੇ ਜਿਹਨੇ ਪਾਇਆ ਉਹ ਕਹਿੰਦੇ ਨੇ ਐਂ ਪ੍ਰਦੀਪ ਦਾ ਇਹ ਕੌਣ ਹੈ ਐਕਚੁਅਲੀ ਪ੍ਰਦੀਪ ਮਾਨ ਸਾਹਿਬ ਨੇ ਅੱਜ ਸਾਡੇ ਲਈ ਤੂੰ ਵੀ ਉਹ ਹੋ ਜਾ ਉਹ ਵੀ ਹੋ ਜਾ ਜਿਹੜਾ ਗਲਤ ਕੰਮ ਕਰੂ ਉਹਨੂੰ ਬਿਲਕੁਲ ਬਖਸ਼ਿਆ ਨਹੀਂ ਇਹ ਗੱਲ ਆ ਕਿ ਮੈਨੂੰ ਵੀ ਜਾਣਦਾ ਮੇਰੀ ਗੱਲ ਤੂੰ ਆਪ ਦਾ ਕੰਮ ਹੀ ਕਰਦਾ ਤਾ ਸਿੰਘ ਬਿਲਕੁਲ ਸਹੀ ਕੰਮ ਕਰਦੀ ਨੌਕਰੀ ਦੇ ਮੁਤਾਬਕ ਕਰਦੇ ਆ 15 ਸਾਲ ਹੋ ਗਏ ਉਹ ਪਾਈਸੇ ਸਾਡੇ ਨਾਲ ਬਿਠਾ ਕੀ ਅੱਜ ਹੀ ਆ ਕੇ ਦਿਖਾਵਾਂਗੇ ਤੇ ਉਹਨਾਂ ਨੂੰ ਸਟੈਚਰ ਟਰੀਟਮੈਂਟ ਕਿਉਂ ਦਿੱਤਾ? ਜੀਰਮਾਨੀ ਕਿ ਉਹਨਾਂ ਨੂੰ ਕੋਈ ਟਰੀਟਮੈਂਟ ਕਮਾਏ ਦੱਸੋ। ਕੋਈ ਕੁਛ ਜਿਦੋਂ ਅਸੀਂ ਕਦੇ ਨਹੀਂ ਦੁੱਤਾ ਰਿਕ ਨੂੰ ਜੁੱਤੀ ਮਾਰੀ ਦੀ ਆ। ਉਹੀ ਥੋੜਿਆਂ ਨੇ ਮਾਰੀ ਉਹੀ ਉਹਨਾਂ ਦੇ ਸਾਡੇ ਲਈ ਸਭ ਰਾਹ। ਠੀਕ ਹੈ ਨਾ? ਉਹ ਥੋੜਿਆਂ ਕਰੀ ਜਾਵਾ ਆਉਂਦੀ ਹੈ ਸਾਡਾ ਤਾਂ ਸਾਡੇ ਆਪ ਦਾ ਜਦੋਂ ਹੋਊਗਾ ਤੇ ਕਰੋ ਗੱਲ ਤਾਂ ਅਸੀਂ ਬਿਲਕੁਲ ਨਹੀਂ ਬਕਸ਼ਾਂਗੇ। ਠੀਕ ਹੈ ਨਾ? ਅਸੀਂ ਰਾਤ ਨੂੰ ਇੱਦਾਂ ਕਰਾਉਂਦੇ ਹਾਂ ਨੰਬਰ ਵਿੱਚ ਰਾਤ ਨੂੰ ਬਹੁਤ ਕੋਲਾ ਆਈ ਨਜ਼ਰਿਆਂ। ਹਾਂ ਮੈਂ ਹੀ ਕਰ ਰਹੇ ਸੀ ਮੈਂ ਹੀ ਕਰਾਂਗਾ ਉਹ ਨੰਬਰ ਆ। ਨਾ ਸੀ ਇਹ ਕੰਮ ਕਰਿਆ ਨਾ ਕਰੀਏ ਠੀਕ ਹੈ ਨਾ ਇਹ ਤਾਂ ਉਲਟਾ ਮੈਂ ਤੈਨੂੰ ਤੇਰੀ ਯਾਦ ਕਰਾਈ ਤੈਨੂੰ ਪਹਿਲਾਂ ਮੈਂ ਦੋ ਮਤਾਈ ਜਿਹੜੀ ਪਾਇਆ ਕੰਮ ਨਹੀਂ ਕੁਛ ਨਹੀਂ ਦੀ ਆ ਪ੍ਰਦੀਪ ਆਲਾ ਫਿਰ ਆਰਪੀਜੀਸ਼ ਨਰੇਸ਼ ਆ ਗਏ ਇਹ ਕੀ ਕੰਮ ਸੀਗੇ ਆਪਣੀ ਗੱਲ ਨਹੀਂ ਸੀ ਉਹ ਬਾਈ ਕਾ ਕਰਦਾ ਠੀਕ ਹੈ ਨਾ ਪ੍ਰੇਮੀ ਛੱਡ ਮੇਰਾ ਆਰ ਪੀ ਜੀ ਦਾ ਕਿਉਂ ਕਰਾ ਫਿਰ ਇੰਟੈਲੀਜੈਂਸ ਤੇ ਉਹ ਨਰੇਸ਼ਨ ਨੇ ਕਿਉਂ ਬੰਦੇ ਦਿੱਤੇ ਤੁਹਾਨੂੰ ਮੰਨਦਾ ਜੇ ਨਹੀਂ ਜੇ ਜੂਰੀਆਂ ਨੂੰ ਕਾਹ ਤੋਂ ਯਾਮੀ ਦਿੱਤੇ ਤੇ ਕੁਝ ਵੀ ਮਾਰੇ ਹੁੰਦੇ ਆ ਜੇ ਉੱਤੇ ਦੋਦੇ ਘੋੜੇ ਜਿੰਨੇ ਵੀ ਆ ਸਾਰੇ ਕਿਰਾਦ ਆ ਉਹ ਬੰਦ ਕਰੂ ਉਹ ਅਸੀਂ ਕਿਸੇ ਨੂੰ ਕੋਈ ਸਪੈਸ਼ਲ ਟਰੀਟਮੈਂਟ ਨਹੀਂ ਦਿੰਦੇ ਮਤਲਬ ਕੋਈ ਦਿੱਤੀ ਆ ਨਾ ਤੁਹਾਨੂੰ ਨਾ ਇਹਨੂੰ ਠੀਕ ਹੈ ਨਾ ਬਿਲਕੁਲ ਹੈ ਜੇ ਜੇ ਪਰੋਂ ਨੂੰ ਉੱਤੇ ਕਰਕੇ ਦਿੰਦੇ ਜੇ ਮਾਨੂਰੂਪਾ ਮਾਰ ਕੇ ਸਪੈਕੀ ਕਰਨ ਮਾਰਦੇ ਜੇ ਕੋਈ ਮਰਜ਼ੀ ਹੈ ਕਰੋ ਭਾਈ ਜੀ ਜੇ ਤੁਹਾਨੂੰ ਜੇ ਕੋਈ ਮਾਨੂਰੂਪਾ ਗਿਫਟ ਪੈਕ ਕਰਕੇ ਦੇਤੇ ਨਾ ਕੋਈ ਹਰਦੂ ਰਹਿ ਸਾਡੇ ਆਪਣੀ ਟੀਮ ਕੋਲ ਅਜਿਹਾ ਜਿਹੜਾ ਗਲਤ ਕੰਮ ਕਰੂਗਾ ਕਾਨੂੰਨ ਨੂੰ ਹੱਥ ਚ ਲਊਗਾ ਜਿਵੇਂ ਤੂੰ ਤੇ ਸੇ ਮਾਰਤਾ ਉਹ ਮਾਰ ਤੋਂ ਬਿਲਕੁਲ ਨਹੀਂ ਬਰਦਾਸ਼ਤ ਕਰਾਂਗੇ ਜਿੰਨੇ ਦਿਲ ਰਹਿ ਗਏ ਆ ਤੋ ਕੀ ਕਰਾਂਗੇ ਸਹੀ ਚੰਮਗਰੀ ਥੱਲੇ ਨੀ ਕਰੋ ਸਮਾਗਮਾਂ ਦੀ ਮਦਦ ਨਾਲ ਨਾ ਕਰੋ ਪਹਿਲਾਂ ਨਾ ਕਰੋ ਪੰਜਾਬ ਦੀਆਂ ਚਿੱਟੇ ਵਾਲਿਆਂ ਕਰਤੀ ਬਾਈ ਜੀ ਆਹ ਕਰਦੇ ਆ ਤੁਹਾਨੂੰ ਨਾ ਕਰੋ ਤੇ ਮਦਦੀਆਂ ਦੀ ਖਬਰੀਆਂ ਹੋਰ ਵੀ ਬਹੁਤ ਘੱਟ ਮਿਲ ਜਾਣੀਆਂ ਨਾ ਜਿਹੜਾ ਉਹ ਟੋਪੇ ਪਹਿਲਾਂ ਹੀ ਬਹੁਤ ਦੁਨੀਆ ਦੀਆਂ ਜੇਸਮੇਟੀ ਆ ਠੀਕ ਹੈ ਤੇ ਜਸ ਆਹ ਦਾ ਕਰੂਗਾ ਉਹਨੂੰ ਬਿਲਕੁਲ ਨਹੀਂ ਬਖਸ਼ਿਆ ਜਾਊਗਾ ਸਾਫ਼ ਤੈਨੂੰ ਦੱਸਤਾ ਠੀਕ ਹੈ ਨਹੀਂ ਬਿਲਕੁਲ ਸਾਬ ਮੈਂ ਮਾਰ ਕੇ ਪਾਤੀ ਜਿਹੜੀ ਮੰਗਦੇ ਨੇ ਠੀਕ ਆ ਬੱਸ ਤੁਸੀਂ ਮੈਨੂੰ ਕੰਡੀ ਲਗਿਆ ਦੁੱਟੇ ਲੱਗੇ ਮੇਰੀ ਗੱਲ ਸੁਣ ਬੱਚਿਆਂ ਨੂੰ ਮਲਾਂਦਾ ਅਸਰ ਨਹੀਂ ਨਹੀਂ ਤੋ ਮੈਂ ਨਹੀਂ ਬੁਲਾਉਂਦੀ ਨਾ ਚਿੱਟਿਆਂ ਦੀ ਕਮਾਈ ਮੈਂ ਨਹੀਂ ਖਾਂਦਾ ਚਿੱਟਿਆਂ ਦੀ ਕਮਾਈ ਤੁਸੀਂ ਖਾਣੇ ਆ ਠੀਕ ਹੈ ਮੈਂ ਨਹੀਂ ਖਾਂਦਾ ਇਹ ਰਲਾ ਕਰੀਂਦਾ ਨਾ ਮੈਨੂੰ ਲੋੜ ਆ ਤੈਨੂੰ ਇਹ ਪਸੰਦ ਦੀ ਤੈਨੂੰ ਮੈਂ ਇਹਨਾਂ ਦਾ ਜਿਹੜਾ ਤੂੰ ਆ ਸਾਨੂੰ ਕੀ ਹੈ ਠੀਕ ਹੈ ਨਾ ਅੱਜ ਮੈਂ ਤੇ ਗੱਲ ਕਰਾਂ ਗੱਲ ਹੀ ਕਹਿੰਦਾ ਮੁਖਬਰ ਆਉਣਗੇ ਤੁਸੀਂ ਥੋੜੀ ਹਾਂਜੀ ਮਾੜੇ ਨੂੰ ਲੱਗਦਾ ਸਾਨੂੰ ਕੁਝ ਨਹੀਂ ਪਤਾ ਤੇ ਤੈਨੂੰ ਲੱਗਦਾ ਅਸੀਂ ਨਾ ਅਸੀਂ ਕੁਝ ਬਣਾਇਆ ਨਾ ਬਣਾਈਏ ਅਸੀਂ ਸਹੀ ਕੰਮ ਕੀਤਾ ਉਹੀ ਕਰਾਂਗੇ ਜੇ ਲੋਕਾਂ ਦੇ ਪੁੱਤ ਮਰ ਰਹੇ ਨੇ ਜੇ ਲੋਕਾਂ ਦੇ ਪੁੱਤ ਮਰ ਰਹੇ ਨੇ ਪੁੱਤ ਪੁੱਤ 谢谢你们 ਸਹੀ ਹੈ ਮੈਂ ਤੈਨੂੰ ਇਹ ਕਹਿ ਰਿਹਾ ਜੋ ਕੋਈ ਗਲਤ ਕਰੂਗਾ ਤੁਹਾਨੂੰ ਦੋਸ਼ ਨਹੀਂ ਉਹ ਕਾਨੂੰਨ ਮੁਤਾਬਕ ਬਣਦਾ ਅਗਲੇ ਦਿਨ ਦੇ ਬਾਅਦ ਤੁਹਾਨੂੰ ਦੋ ਹੋਊਗਾ ਰੈਟਲੀਏਸ਼ਨ ਚ ਅਸੀਂ ਉਹ ਕਰਾਂਗੇ ਇਹਦੇ ਵਿੱਚ ਕੋਈ ਉਹ ਗੱਲ ਨਹੀਂ ਤੂੰ ਫੋਨ ਕਰਕੇ ਮਾਰਤ ਨਹੀਂ ਮਾਰਤਾ ਹੋ ਪੂਰਾ ਉਹ ਕੋਈ ਖਾੜੇ ਮੁਖਬਰਾ ਕੋਈ ਸਾਨੂੰ ਮੁਖਬਰਾ ਨਹੀਂ ਲੋੜ ਨਹੀਂ ਤੁਹਾਡੇ ਕੋਲ ਕੋਈ ਗੱਲ ਨਹੀਂ ਬਹੁਤ ਖੁਸ਼ ਆ ਠੀਕ ਹੈ ਨਾ ਨੋ ਨੋ ਹਾਂ ਵੀ ਦੱਸ ਦੱਸ ਮੋਗਲੀ ਮੈਂ ਵਿਕਰਮ ਰਾਣੀ ਬੋਲ ਰਿਹਾ ਬਾਈ ਹਾਂ ਹਾਂ ਮੈਂ ਵਿਕਰਮ ਬੋਲ ਰਾਂ ਦੱਸ ਹਾਂ ਮੈਂ ਬੋਲਦੀ ਬੋਲ ਰਾਂ ਮਾਸ ਮੈਂ ਕਿਹਾ ਮਾੜਾ ਆਇਆ ਬਾਈ ਜੀ ਤੁਹਾਡੀ ਨਹੀਂ ਆਇਆ ਜੋ ਲਾਦ ਬਿਚਾਰੀ ਜੀ ਅੰਨੇ ਸਪੀਕਿੰਗ ਮੈਂ ਕਿਹਾ ਤੁਸੀਂ ਕਰ ਲਿਓ ਮੈਂ ਕਿਹਾ ਤੁਸੀਂ ਨਾ ਜਿਹੜੀ ਜਿਵੇਂ ਪਹਿਲਾਂ ਤੁਸੀਂ ਮਰਨਾ ਮਾਰਤਾ ਖਲੀ ਫੇਰ ਕੋਈ ਅਜੀ ਰਾਣਾ ਮਾਰਦਾ ਗੋਲੇ ਮਾਰਦਾ ਕੋਈ ਆਪ ਦੇ ਹਿਸਾਬ ਨਾਲੀ ਤੁਸੀਂ ਆਪ ਹੀ ਬੰਦੇ ਕਰੀ ਜਾਂਦੇ ਹੋ ਮੈਨੂੰ ਤੁਹਾਨੂੰ ਪਤਾ ਤੈਨੂੰ ਹੈ ਕਿਵੇਂ ਕੀ ਅੰਕਿਤ ਕਰੀਏ ਕਿਹੜੇ ਗੋਲੀਆਂ ਮਾਰੀਆਂ ਰਾਣਾ ਵੀ ਤੇਰੇ ਮੁਖਬਰ ਨਹੀਂ ਸੀਗੇ ਅਜੀ ਰਾਣਾ ਤਾਂ ਮੁਖਬਰ ਨਹੀਂ ਸੀ ਤੇ ਜਹਾ ਹੈ ਕਿਹੋ ਜਿਹੇ ਮੁਖਬਰ ਨਹੀਂ ਸੀ ਖਾਣਾ ਆਪ ਦੇ ਘਰਦਿਆਂ ਵੀ ਸੋ ਆਪ ਦੇ ਚੌਕਾਂ ਦੀ ਤੇ ਖੁਰਦਿਆਂ ਦੀ ਗੱਲ ਇਹ ਗੱਲ ਨਹੀਂ ਜੇ ਤੂੰ ਬੰਦਿਆਂ ਦੀ ਗੱਲ ਕਰ ਮੇਰੀ ਠੀਕ ਹੈ ਬਹੁਤ ਬਹੁਤ ਫਾਇਦਾ ਨਹੀਂ ਚੱਲਣੀ ਨਾ ਬਗੂ ਪਾਣੀ ਮੁਖਵਰ ਨਹੀਂ ਠੀਕ ਹੈ ਤੁਸੀਂ ਮਾਰੀ ਜਾਂਦੇ ਹੋ ਫਿਰ ਫਿਰ ਹੋਏ ਬੇਵਕੂਫੀਆਂ ਨੇ ਜਿਹੜਾ ਅੰਕੀ ਮਰਿਆ ਉਹ ਆਪ ਦੇ ਹੱਥਾਂ ਤੋਂ ਮਰਿਆ ਉਹ ਕੰਦ ਬਣਾਉਂਦਾ ਬਟਾ ਉਹ ਦਲੇਰ ਸੀ ਧੂਆਂ ਨਾਲ ਯਾਰੀ ਹੁੰਦੀ ਆ ਬਰਾੜ ਸਾਹਿਬ ਆਪਾਂ ਤੇਰੇ ਦੋ ਬੰਦੇ ਨਾਲ ਯਾਰੀ ਨਹੀਂ ਰੱਖੀ ਸਾਡੇ ਗਰੁੱਪ 'ਚ ਬਹੁਤ ਲਿੱਲੀ ਖੜੀ ਫਿਰਦੀ ਆ ਕਦੇ ਉਹ ਫਿਰ ਕਿਸੇ ਹੋਵੇ ਤੇ ਰੱਖੀ ਹੋਵੇ ਮੈਂ ਨਹੀਂ ਰੱਖੀ ਕਦੇ ਚੰਗੀ ਗੱਲ ਆ ਤੁਹਾਨੂੰ ਲੱਗਦਾ ਗਰਮੇ ਤਾਂ ਨਹੀਂ ਕਰਦਾ ਮੇਰਾ ਤਾਂ ਕੋਈ ਮੈਂ ਤਾਂ ਇਹ ਨਹੀਂ ਮੈਂ ਤਾਂ ਆਪ ਦਾ ਪਰ ਜਿਹੜੀ ਗੱਲਾਂ ਹਰਕਤਾਂ ਦਾ ਪੋਰਟ ਤਾਂ ਆਪਦੀ ਹਲਕਤਾ ਕਰਕੇ ਮਰਿਆ ਉਹ ਠੀਕ ਹੈ ਨਾ ਅੱਛਾ ਆਪ ਵੀ ਕੋਈ ਜਿਹੜਾ ਕਰਦਾ ਐਕਸਪਲੇਨਿੰਗ ਦਾਖਰ ਨੇ ਕੋਈ ਨੇ ਮੁਹਬਰੀ ਨਹੀਂ ਕੀਤੀ ਤੁਹਾਨੂੰ ਅਗਲੇ ਤੱਕ ਤਾਂ ਸਾਡੇ ਮਤੇ ਨਹੀਂ ਚਾਹੀਦੀ ਤਾਂ ਜ਼ਰੂਰ ਹੈ ਕਿ ਤਾ ਜਿਵੇਂ ਤੁਸੀਂ ਨਹੀਂ ਕੀਤਾ ਤੂੰ ਵੀ ਕਹਿੰਦਾ ਸੀ ਨਾ ਵੀ ਮੈਂ ਸਾਡਾ ਕੋਈ ਰੋਲ ਨਹੀਂ ਕੁਰਾਹ ਹਾਲ ਸੜਾ ਨਿਰਿੰਦਰ ਨੰਦ ਦਾ ਆਜਾਣਾ ਹੈ ਜਨਾ ਹੈਗਾ ਕੋਡਾ ਨਿਰਦੇਸ਼ ਹੈ ਕਿਦਾ ਬੰਦਾ ਸੁਗਾ ਵੀ ਸੁਗਾ ਕੰਮ ਨਹੀਂ ਕਰਦਾ ਅੱਤਵਾਦੀ ਯੋਜਨਾ ਚ ਪੈਂਦੇ ਉਹ ਕੋਈ ਕਹਦੇ ਨਹੀਂ ਹੈ ਪ੍ਰਦੀਪ ਦਾ ਇਹ ਕੌਣ ਹੈ ਅੱਜ ਵੀ ਪ੍ਰਦੀਪ ਮੈਂ ਅੱਜ ਵੀ ਮੈਂ ਮੈਡਾਉਲੀ ਚ ਪਛਣੀ ਸੀ ਠੀਕ ਹੈ ਅੱਜ ਇਹ ਆ ਮਾਰਿਆ ਤੇ ਮਾਰ ਕੇ ਕੋਈ ਫੋਨ ਵੀ ਲਾਇਆ ਜਿਹੜੀ ਗੱਲ ਕੀਤੀ ਹੈ ਉਹਦੇ ਤੋਂ ਭੱਜੇ ਨਹੀਂ ਕਦੇ ਭਰਾੜ ਸਾਹਿਬ ਤੁਹਾਨੂੰ ਵੀ ਪਤਾ ਠੀਕ ਹੈ ਮੈਂ ਤੁਹਾਨੂੰ ਫੋਨ ਅਸੀਂ ਹਰ ਹੱਦ ਤੱਕ ਜਾਣ ਨੂੰ ਤਿਆਰ ਆ ਠੀਕ ਹੈ ਤੁਸੀਂ ਸਾਡੇ ਦੁਸ਼ਮਣਾਂ ਨੂੰ ਪਰਮਾਨੰਦਾ ਦੇ ਲਿਆ ਕੇ ਆ ਕੇ ਆ ਕਰਲਾਲ ਵਾਲੇ ਸ਼ਿਤਰਾਂ ਨੂੰ ਰਿਮਾਂਡ ਤੇ ਲਿਆ ਕੇ ਜਿਹੜੀ ਸੇਵਾ ਕੀਤੀ ਹੈ ਨਾ ਤੁਸੀਂ ਉਹ ਸਾਨੂੰ ਰੇਂਦੀ ਉਮਰ ਤੱਕ ਯਾਦ ਰਹੂਗੀ ਜੀ ਜਿਹੜਾ ਚਸਕਾ ਜਿਹੜੀ ਚਸਕੇ ਸੇਵਾ ਕੀਤੀ ਹੈ ਨਾ ਰਾਗੀ ਤੋਂ ਪੇਸ਼ ਕਰਵਾ ਕੇ ਆਪਦੇ ਕੋਲੇ ਜਿਹੜਾ ਰਿਮਾਂਡਾ ਵੀ ਸਪੈਸ਼ਲ ਹੋ ਤੁਸੀਂ ਕਮੈਂਟ ਦਿੱਤਾ ਉਹਦਾ ਧੰਨਵਾਦ ਕਰਦਾ ਮੈਂ ਨਾ ਤੁਹਾਡਾ ਚੰਗੀ ਤਰ੍ਹਾਂ ਕਰਾਂਗੇ ਮੇਰੇ ਲਈ ਸਾਡੇ ਲਈ ਤੂੰ ਵੀ ਉਹਦਾ ਉਹ ਵੀ ਉਹਦਾ ਜਿਹੜਾ ਗਲਤ ਕੰਮ ਕਰੂ ਉਹਨੂੰ ਬਿਲਕੁਲ ਬਖਸ਼ਿਆ ਨਹੀਂ ਇਹ ਗੱਲ ਆ ਕਿ ਮੈਨੂੰ ਵੀ ਜਾਣਦਾ ਮੇਰੀ ਗੱਲ ਤੂੰ ਆਪਦਾ ਕੰਮ ਹੀ ਕਰਦਾ ਸਿੰਘ ਬਿਲਕੁਲ ਸਹੀ ਕੰਮ ਕਰਦੀ ਨੌਕਰੀ ਦੇ ਮੁਤਾਬਕ ਕਰਦੇ ਆ ਪਾਈਲਟ 20 ਸਾਲ ਹੋ ਗਏ ਇੰਨੇ ਸਾਲ ਹੋ ਗਏ ਅਸੀਂ ਆਹੀ ਰਾਹ ਨਹੀਂ ਦਿਖਾਵਾਂਗੇ ਇਹ ਮਨੁੱਖੀ ਬਿਮਾਰੀ ਵਾਲਾ ਰਮਾਨ ਚ ਉਹਨਾਂ ਨੂੰ ਸਪੈਸ਼ਲ ਟ੍ਰੀਟਮੈਂਟ ਕਿਉਂ ਦਿੱਤਾ ਰਮਾਨ ਚ ਉਹਨਾਂ ਨੂੰ ਕੀ ਟ੍ਰੀਟਮੈਂਟ ਦੱਸੋ ਕੋਈ ਕੁਸ਼ਤ ਨੂੰ ਅਸੀਂ ਕਦੇ ਨਹੀਂ ਦੁੱਤਾ ਰਿਕ ਨੂੰ ਜੁੱਤੀ ਮਾਰੀ ਦੀ ਆ ਉਹੀ ਥੋੜਿਆਂ ਨੇ ਮਾਰੀ ਉਹੀ ਉਹਨਾਂ ਦੇ ਸਾਡੇ ਲਈ ਸਭ ਰਾਹ ਠੀਕ ਹੈ ਨਾ ਉਹ ਥੋੜਿਆਂ ਕਰੀ ਜਾਵਾਂ ਆਉਂਦੀ ਹੈ ਸਾਡਾ ਤਾਂ ਸਾਡੇ ਆਪ ਦਾ ਜਦੋਂ ਹੋਊਗਾ ਤੇ ਕਰੋ ਗੱਲ ਤਾਂ ਅਸੀਂ ਬਿਲਕੁਲ ਨਹੀਂ ਬਕਸ਼ਾਂਗੇ ਠੀਕ ਹੈ ਨਾ ਅਸੀਂ ਰਾਤ ਦੇ ਲਈ ਨੰਬਰ ਵਿੱਚ ਰਾਤ ਵੀ ਬਹੁਤ ਕੋਲ ਆਈ ਨਜ਼ਰਿਆਂ ਹਾਂ ਮੈਂ ਕਰ ਰਿਹਾ ਸੀ ਮੈਂ ਹੀ ਕਰਾਂਗਾ ਉਹ ਨੰਬਰ ਮੈਂ ਤੁਹਾਨੂੰ ਇੰਨੀ ਗੱਲ ਕਹੀ ਨਾ ਪੁਲਿਸਿੰਗ ਕਰ ਰਹੇ ਹੋ ਨਿਰਪੱਖ ਕਰ ਲੋ ਇਹਨਾਂ ਚਿੱਟਿਆਂ ਦੇ ਸਾਗਲਰਿਆਂ ਨੂੰ ਤੁਸੀਂ ਸਪੰਕਰ ਮਾਫ਼ੀ ਇਹ ਕੰਮ ਕਰਿਆ ਨਾ ਕਰੀਏ ਠੀਕ ਹੈ ਨਾ ਇਹ ਤਾਂ ਉਲਟਾ ਮੈਂ ਤੈਨੂੰ ਤੇਰੀ ਯਾਦ ਕਰਾਈ ਤੈਨੂੰ ਕਹਿੰਦੇ ਹਾਂ ਤੁਹਾਨੂੰ ਤਾਂ ਹੀ ਜਨ ਲਾਇਆ ਕੰਮ ਨਹੀਂ ਦੀ ਕੁਛ ਨਹੀਂ ਦੀ ਆ ਪ੍ਰਦੀਪ ਆਲਾ ਫਿਰ ਆਰ ਪੀ ਜੀ ਚ ਨਰੇਸ਼ ਆ ਗਿਆ ਇਹ ਕੀ ਕੰਮ ਸੀਗੇ ਆਪਣੀ ਗੱਲ ਨਹੀਂ ਆ ਸੀ ਉਹ ਬਾਈ ਕਰਨ ਦਾ ਠੀਕ ਹੈ ਨਾ ਪ੍ਰੇਮੀ ਛੱਡ ਮੇਰਾ ਆਰ ਪੀ ਜੀ ਦਾ ਕਿਉਂ ਕਰਾ ਫਿਰ ਇੰਟੈਲੀਜੈਂਸ ਤੇ ਉਹ ਨਰੇਸ਼ਨ ਨੇ ਕਿਉਂ ਬੰਦੇ ਦਿੱਤੇ ਤੁਹਾਡੇ ਬੰਦੇ ਜੇ ਨਹੀਂ ਜੇ ਚੂਰੀਆਂ ਨਾਲ ਕਾਫੀ ਜੀ ਆਪ ਹੀ ਦੇਤੇ ਤੇ ਕੁਝ ਨਾ ਮਾਰੇ ਹੁੰਦੇ ਜਾਂਦੇ ਉੱਤੇ ਦੋਦੇ ਘੋੜੇ ਜਿੰਨੇ ਵੀ ਆ ਸਾਰੇ ਬਰਾਬਰ ਆ ਉਹ ਬੰਦ ਕਰੂ ਉਹ ਅਸੀਂ ਕਿਸੇ ਨੂੰ ਕੋਈ ਸਪੈਸ਼ਲ ਟਰੀਟਮੈਂਟ ਨਹੀਂ ਦਿੰਦੇ ਮਤਲਬ ਕੋਈ ਦਿੱਤੀ ਆ ਨਾ ਤੁਹਾਨੂੰ ਨਾ ਇਹਨੂੰ ਠੀਕ ਹੈ ਨਾ ਬਿਲਕੁਲ ਹੈ ਜੇ ਜੱਫੂ ਨੂੰ ਉੱਤੇ ਕਰ ਕੁਤੇ ਜੇ ਮਾਨ ਮਾਰ ਕੇ ਸਟੇ ਕਰ ਦਿੱਤੇ ਜੱਫੂ ਦੀ ਮਰਜ਼ੀ ਹੈ ਕਰੋ ਭਾਈ ਜੀ ਜੇ ਤੁਹਾਨੂੰ ਜੱਫੂ ਕਿਹੜੇ ਮਾਨੂਰੂਪ ਦਾ ਗਿਫਟ ਪੈਕ ਕਰਕੇ ਦੇ ਦੇਣਾ ਇਸ ਪਾਸੇ ਆਪਣੀ ਨੀਤੀ ਕੰਮ ਅਸਟਾ ਜਿਹੜਾ ਗਲਤ ਕੰਮ ਕਰੂਗਾ ਕਾਨੂੰਨ ਨੂੰ ਹੱਥ ਚ ਲਊਗਾ ਜਿਵੇਂ ਤੂੰ ਤੇ ਸੇ ਮਾਰਤਾ ਉਹ ਮਾਰ ਤੋਂ ਬਿਲਕੁਲ ਨਹੀਂ ਬਰਦਾਸ਼ਤ ਕਰਾਂਗੇ ਜਿੰਨੀ ਦਲ ਲੱਗੇ ਆ ਉੱਕੇ ਕਰਾਂਗੇ ਸਹੀ ਚੰਮ ਕਰੀਂ ਫੇਰ ਨੀ ਕਰੋ ਸਾਥ ਨਾਲ ਦੀ ਮਦਦ ਨਾਲ ਨਾ ਕਰੋ ਪੰਜਾਬ ਦੀ ਚਿੱਟੀਆਂ ਬਿਲਕੁਲ ਨਹੀਂ ਬਖਸ਼ਿਆ ਹੋਇਆ ਸਾਫ਼ ਤੈਨੂੰ ਦੱਸਤਾ ਠੀਕ ਹੈ ਨਹੀਂ ਕਰ ਬਿਲਕੁਲ ਸਾਬ ਮੈਂ ਮਾਰ ਕੇ ਪਾਤੀ ਜਿਹ ਮੰਗਦੇ ਨੇ ਠੀਕ ਆ ਬੱਸ ਕਾਗਜ਼ੇਪਰਾਕ ਹੈ ਤੁਸੀਂ ਮੈਨੂੰ ਕੁੰਡੀ ਲਗਿਆ ਦੁੱਟੇ ਕੇ ਮੇਰੀ ਗੱਲ ਸੁਣ ਬੱਚਿਆਂ ਨੂੰ ਮਾਂ ਦਾ ਆਸਰਾ ਹੈ ਇੰਦਾਂ ਨਾ ਮੈਨੂੰ ਲੋੜ ਆ ਤੈਨੂੰ ਇਹ ਪਸੰਦ ਦੀ ਤੈਨੂੰ ਮੈਂ ਇਹਨਾਂ ਦਾ ਜਿਹੜਾ ਤੂੰ ਸਾਨੂੰ ਕੀ ਹੈ ਠੀਕ ਹੈ ਨਾ ਅੱਜ ਮੈਂ ਤੇ ਗੱਲ ਕਰਾਂ ਗੱਲ ਹੀ ਕਹਿੰਦਾ ਮੁਖਬਰ ਬਣਾਏਂਗੇ ਤੁਸੀਂ ਥੋੜੀ ਹਾਂਜੀ ਅੱਜ ਜਿਹੜਾ ਮੁਖਬਰ ਬਣਾਏਂਗੇ ਉਹ ਵੀ ਮਾਰੇਗਾ ਪੁਰੀ ਬਣਾਏ ਉਹਨੂੰ ਵੀ ਮਾਰੇਗਾ ਜਿਹੜੇ ਜਾਖੜ ਚਾਂਦੀ ਵਰਗੇ ਬਣਾਏ ਹੋਏ ਉਹਨਾਂ ਨੂੰ ਵੀ ਮਾਰਾਂਗੇ ਹੋਰ ਚਿੰਨੇ ਥੋੜੇ ਤੋਂ ਨਮਨ ਨੂਮਨ ਜਿਹੜੇ ਬਣਾਏ ਜਾਂਦੇ ਸਾਰੇ ਤੈਨੂੰ ਲੱਗਦਾ ਸਾਨੂੰ ਕੁਝ ਨਹੀਂ ਪਤਾ ਤੇ ਤੈਨੂੰ ਲੱਗਦਾ ਨਾ ਅਸੀਂ ਕੁਝ ਬਣਾਇਆ ਨਾ ਬਣਾਈਏ ਅਸੀਂ ਸਹੀ ਕੰਮ ਕੀਤਾ ਉਹੀ ਕਰਾਂਗੇ ਪਰ ਜੇ ਤੂੰ ਨਹੀਂ ਹੱਸਦੀ ਤੂੰ ਵੀ ਲੋਕਾਂ ਦੇ ਪੁੱਤ ਮਰਨ ਨਾਲ ਪੁੱਤ ਪੁੱਤ فرق ਪੈਂਦਾ ਹੁੰਦਾ ਤਾਂ ਘਾਟਾ ਹੀ ਗੱਲ ਅਸੀਂ ਜੇ ਤੁਸੀਂ ਕਾਹਦੇ ਜੋਕੇ ਹੁੰਦੇ ਸਾਨੂੰ ਘਰ ਛੱਡਨੇ ਕਾਹ ਤੋਂ ਪੈਂਦੇ ਜੇ ਪੁਲਿਸ ਆਪਦਾ ਕੰਮ ਕਰਦੀ ਹੁੰਦੀ ਨਾ ਤੇ ਸਾਨੂੰ ਘਰ ਲੈ ਛੱਡਨੇ ਪੈਂਦੇ ਠੀਕ ਹੈ ਇੱਕ ਦੂਸਰ ਨਾਲ ਜਿੰਦੀਆਂ ਬੰਦਾ ਮਾਰ ਕੇ ਚਲੋਗੇ ਕੋਈ ਜਿਹੜਾ ਬੰਦਾ ਕੋਈ ਕਿੱਤੇ ਕੰਮ ਤੇ ਗਲਤ ਕਰੀ ਜੇ ਜੋ ਕੋਈ ਗੱਲ ਨਹੀਂ ਕਰਦਾ ਪਰ ਅਰਦਾਈ ਗੱਲ ਕਰਦਾ ਹੈ ਗਲਤ ਹੋਇਆ ਚੰਗੀ ਕਰ ਅਸੀਂ ਆਪਦਾ ਕੰਮ ਕਰਨਾ ਤੂੰ ਆਪਦੇ ਕੰਮ ਕਰੀ ਜਾ ਨੇ ਕੋਈ ਨਹੀਂ ਦੇਖ ਲਾਂਗੇ ਆਪਾਂ ਕਿਹਦੇ ਚੰਡੀਗੜ੍ਹ ਚ ਆ ਕੇ ਬੰਦਾ ਮਾਰ ਕੇ ਉੱਥੇ ਤੁਹਾਨੂੰ ਸਬੂਤ ਨਹੀਂ ਮਿਲਿਆ ਕਾਹਦੀ ਬਲਸਾ ਤੁਸੀਂ ਬਰੀ ਹੋ ਗਏ ਬੰਦੇ ਕੀ ਪੁਲਿਸ ਵਰਤ ਕੀਤਾ ਤੁਸੀਂ ਹੈ ਕਿਹੜੇ ਕਿਹੜਾ ਬੰਦਾ ਮਾਰ ਕੇ ਮੈਂ ਕਿਰਨਾਲ ਨੂੰ ਇੰਡਸਟਰੀਅਲ ਏਰੀਆ ਚ ਆ ਕੇ ਮਾਰਕੀਆਂ ਝੂਠਾ ਤੇ

ਇਦਿਜ ਕੋਈ ਹੋਰ ਗੱਲ ਨਹੀਂ ਤੂੰ ਫੋਨ ਕਰਕੇ ਮੈਂ ਮਾਰ ਤਾ ਮਾਰ ਤਾ ਪੂਰਾ ਉਹ ਮੁਖਬਰ ਕੋਈ ਸਾਨੂੰ ਮੁਖਬਰਾਂ ਦੀ ਲੋੜ ਨਹੀਂ ਸਾਡੇ ਕੋਲ ਕੋਈ ਗੱਲ ਨਹੀਂ ਬਹੁਤ ਖੁਸ਼ ਹਾਂ ਠੀਕ ਹੈ ਨਾ ਹਾਂ ਮੈਨੂੰ ਪਤਾ ਤੁਹਾਡੇ ਕੋਲੇ ਬਹੁਤ ਕਸ਼ ਹੈ ਤੁਹਾਡੇ ਕੋਲੇ ਮੁਖਬਰ ਨਹੀਂ ਹੋ ਸਕਦਾ ਕੋਈ ਚਿੱਤੂ ਨਹੀਂ ਹੈਗਾ ਹਲੋ ਹਲੋ ਹਾਂ ਵੀ ਦੱਸ ਦੱਸ ਮੈਂ ਗੋਲਡੀ ਆਂ ਬਿਕਰਮਾੜੀ ਬੋਲ ਰਿਹਾ ਹਾਂ ਭਾਈ ਹਾਂ ਹਾਂ ਮੈਂ ਬਿਕਰਮ ਬੋਲ ਰਿਹਾ ਦੱਸ ਹਾਂ ਮੈਂ ਗੋਲਡੀ ਬੋਲ ਰਿਹਾ ਮਾਤਾ ਮੈਂ ਕਿਹਾ ਮਾਰਾ ਆਇਆ ਪਰ ਇੱਥੇ ਤੁਹਾਡੀ ਨਹੀਂ ਆਇਆ ਜੋ ਲਾੜ ਬਿਚਾਰੀ ਜੀ ਅੰਨੇ ਮੈਂ ਕਿਹਾ ਤੁਸੀਂ ਮੈਂ ਕਿਹਾ ਤੁਸੀਂ ਨਾ ਜਿਹੜੀ ਜਿਵੇਂ ਪਹਿਲਾਂ ਤੁਸੀਂ ਮਰਨਾ ਮਾਰਤਾ ਹਾਂਜੀ ਫੇਰ ਕੋਈ ਅਜੇ ਰਾਣਾ ਮਾਰਤਾ ਬੋਲੇ ਮਾਰਤਾ ਕੋਈ ਆਪ ਦੇ ਹਿਸਾਬ ਨਾਲ ਹੀ ਤੁਸੀਂ ਆਪ ਹੀ ਬੰਦੇ ਕਰੀ ਜਾਂਦੇ ਹੋ ਮੈਂ ਤੁਹਾਨੂੰ ਪਤਾ ਤੈਨੂੰ ਹਾਂ ਕਿਵੇਂ ਕੀ ਅੰਕੀ ਕਰੀ ਕਿਹੜੇ ਬੰਦਿਆਂ ਦੇ ਗੋਲੀਆਂ ਮਾਰੀਆਂ ਆ। ਆਹ ਤੇ ਮੁੰਡੇ ਤੇ ਸਾਹ ਰਾਣਾ ਵੀ ਤੇਰੇ ਮੁਖਬਰ ਨਹੀਂ ਸੀਗੇ। ਅਜੇ ਰਾਣਾ ਤੇਰਾ ਮੁਖਬਰ ਨਹੀਂ ਸੀ ਤੇ ਜਹਾ ਹੈ ਕੁਕੀ ਤੇਰਾ ਮੁਖਬਰ ਨਹੀਂ ਸੀ ਖਾਣਾ ਆਉਂਦੇ ਘਰਦਿਆਂ ਵੀ ਸੌ ਆਉਂਦੇ ਚੁੜਾਕਾਂ ਦੀ। ਤੇ ਖੁਰਦਿਆਂ ਦੀ ਗੱਲ ਇਹ ਗੱਲ ਨਹੀਂ ਜੇ ਤੂੰ ਬੰਦਿਆਂ ਦੀ ਗੱਲ ਕਰ ਮੇਰੀ। ਠੀਕ ਹੈ। ਆਹ ਤੇ ਸੌ ਵੀ ਫਾਇਦਾ ਨਹੀਂ ਚੱਲੂ ਨਾ ਮੁਖਬਰ ਨੇ। ਠੀਕ ਹੈ। ਤੂੰ ਮਰੀ ਜਾਂਨੇ ਉਹ ਤੂੰ ਸਹਰ ਹੋਏ। ਇਹ ਬੇਵਕੂਫੀਆਂ ਨੇ। ਜਿਹੜਾ ਅੰਕੀ ਮਰਨਾ ਆ ਉਹਦੇ ਪਾਗੀਆਂ 24 ਮਰੀਆ। ਉਹ ਕੰਦਮਣ ਵੰਦਾ ਬੱਟਰਾ ਉਹ ਦਲੇਰ ਸਿੰਘ ਜਦੋਂ ਨਾਲ ਯਾਰੀ ਹੁੰਦੀ ਆ ਬਰਾੜ ਸਾਹਿਬ ਆਪਾਂ ਤੇਰੇ ਦੋ ਬੰਦੇ ਨਾਲ ਯਾਰੀ ਨਹੀਂ ਰੱਖੀ ਸਾਡੇ ਗਰੁੱਪ 'ਚ ਬਹੁਤ ਲੱਲੀ ਖੱਲੀ ਬਣੀ ਕਰਦੀ ਆ ਕਿੱਦੇ ਹੋ ਮੇਰੇ ਵੀ ਹੋਵੇ ਤੇ ਰੱਖੀ ਹੋਵੇ ਮੈਂ ਨਹੀਂ ਰੱਖੀ ਕਦੇ ਚੰਗੀ ਗੱਲਾਂ ਚੰਗੀ ਗੱਲਾਂ ਦੀ ਨਹੀਂ ਰੱਖੀ ਚੰਗੀ ਗੱਲ ਆ ਤੁਹਾਨੂੰ ਲੱਗਦਾ ਮੈਂ ਕੰਮ ਦੇ ਮੁਖਬਰ ਬਣ ਕੇ ਤੁਹਾਨੂੰ ਮੋਕਾ ਦਤਾ ਮੇਰਾ ਤਾਂ ਕੋਈ ਨੰਦ ਨਹੀਂ ਨੇ ਮੈਂ ਸਾਹ ਦਾ ਪਰ ਜਿਹੜੀ ਗੱਲ ਆ ਹਰਕਤਾਂ ਦਾ ਪੋਸਟ ਜਿਹੜਾ ਆਉਂਦੀ ਆ ਹਰਕਤਾਂ ਕਰਕੇ ਮਰਿਆ ਉਹ ਠੀਕ ਹੈ ਨਾ

ਹਾਂ ਪ੍ਰਦੀਪ ਦਾ ਇਹ ਕੌਣ ਹੈ ਅੱਜ ਵੀ ਪ੍ਰਦੀਪ ਨਾ ਆਇਆ ਅੱਜ ਵੀ ਜਿੰਨੇ ਮੈਡੋਰੀ ਚ ਪੱਕ ਨਹੀਂ ਸੀ ਠੀਕ ਹੈ ਅਜੇ ਆ ਮਾਰਿਆ ਤੇ ਮਾਰ ਕੇ ਕੋਈ ਫੋਨ ਨਹੀਂ ਲਾਇਆ ਜਿਹੜੀ ਗੱਲ ਕੀਤੀ ਉਹਦੇ ਤੋਂ ਭੱਜੇ ਨਹੀਂ ਕਦੇ ਬਰਾੜ ਸਾਹਿਬ ਤੁਹਾਨੂੰ ਵੀ ਪਤਾ ਠੀਕ ਹੈ ਮੈਂ ਤੁਹਾਨੂੰ ਫੋਨ ਇਸ ਗੱਲ ਨੂੰ ਲਾਇਆ ਬਾਈ ਜੀ ਜਿੰਨੇ ਮਫਰ ਮਰਜ਼ੀ ਬਣਾ ਲਓ ਸਾਡੇ ਗਰੁੱਪ ਚ ਅਸੀਂ ਹਰ ਹੱਦ ਤੱਕ ਜਾਣ ਨੂੰ ਤਿਆਰ ਹੈ ਠੀਕ ਹੈ ਤੁਸੀਂ ਸਾਡੇ ਦੁਸ਼ਮਣਾਂ ਨੂੰ ਇਰਨ ਸਾਡੇ ਲਈ ਤੂੰ ਵੀ ਉਹ ਜਾਂ ਉਹ ਵੀ ਹੋ ਜਾ ਜਿਹੜਾ ਗਲਤ ਕੰਮ ਕਰੂ ਉਹਨੂੰ ਬਿਲਕੁਲ ਬਖਸ਼ਣਾ ਨਹੀਂ ਥੈਂਕ ਯੂ ਜੀ ਸਾਹਿਬ ਤੁਹਾਨੂੰ ਵੀ ਜਾਣਦਾ ਮੇਰੀ ਗੱਲ ਤੂੰ ਆਪ ਦਾ ਕੰਮ ਨਹੀਂ ਬਹੁਤ ਚੰਗੀਆਂ ਬੰਦੇ ਆ ਸਿੰਘ ਬਿਲਕੁਲ ਸਹੀ ਕੰਮ ਕਰਦੇ ਨੌਕਰੀ ਦੇ ਮੁਤਾਬਕ ਕਰਦੇ ਆ ਸਾਡੇ ਲਈ ਸਾਰ ਹੋ ਗਈ ਹਿੰਦੂ ਜੀ ਸਾਡੇ ਨੂੰ ਵੀ ਦਿਖਾਵਾਂਗੇ ਅਸੀਂ ਵੀ ਦਿਖਾਵਾਂਗੇ ਕੁਸ਼ਤੇ ਜਨ ਉਹਦੇ ਕਦੇ ਨੁੱਤਾ ਰਿਕ ਨੂੰ ਜੁੱਤੀ ਮਾਰੀਦੀ ਆ ਉਹੀ ਥੋੜਿਆਂ ਨੇ ਮਾਰੀ ਉਹੀ ਉਹਨਾਂ ਦੇ ਸਾਡੇ ਲਈ ਸਭ ਰੱਖਦੇ ਨੇ ਠੋੜੇ ਕਦੇ ਠੀਕ ਹੈ ਨਾ ਉਹ ਥੋੜੀ ਆ ਕਰੀ ਜਾਵਾ ਆਪਦੀ ਆ ਸਾਡਾ ਤਾਂ ਸਾਡੇ ਆਪ ਦਾ ਜਦੋਂ ਹੋਊਗਾ ਤੇ ਕਰੋ ਗੱਲ ਵੀ ਬਿਲਕੁਲ ਨਹੀਂ ਬਕਸਾਂਗੇ ਠੀਕ ਹੈ ਨਾ ਅਸੀਂ ਰਾਤ ਦੀ ਵੀ ਨੰਬਰ ਵਿੱਚ ਰਾਤ ਨੂੰ ਬਹੁਤ ਫੋਨ ਆਈ ਨਜ਼ਰ ਆ ਹਾਂ ਮੈਂ ਹੀ ਕਰਾਂਗੀ ਮੈਂ ਹੀ ਕਰਾਂਗੀ ਮੈਂ ਤੁਹਾਨੂੰ ਇੰਨੀ ਗੱਲ ਕਹੀ ਨਾ ਪੁਲਿਸ ਨੂੰ ਕਰ ਰਹੇ ਹੋ ਕਰ ਲੋ ਇੰਨਾ ਚਿੱਟੇ ਨਾਲ ਸਮਗਲਰਿਆਂ ਨੂੰ ਤੁਸੀਂ ਸਮਰਕਰਦੇ ਹੋ ਪ੍ਰੋਪਰ ਇਨਰ ਨਹੀਂ ਨਾ ਸੀ ਇਹ ਕੰਮ ਕਰਿਆ ਨਾ ਕਰੀਏ ਠੀਕ ਹੈ ਨਾ ਇਹ ਤਾਂ ਉਲਟਾ ਮੈਂ ਤੈਨੂੰ ਤੇਰੀ ਯਾਦ ਕਰਾਈ ਤੈਨੂੰ ਪਹਿਲਾਂ ਮੈਂ ਦੱਸਿਆ ਸੀ ਕਿ ਲਾਇਆ ਆ ਕੰਮ ਨਹੀਂ ਕੁਛ ਨਹੀਂ ਦੀ ਆ ਪ੍ਰਦੀਪ ਆਲਾ ਫਿਰ ਆਰਪੀਜੀਸ਼ ਨਰੇਸ਼ ਆ ਗਿਆ ਇਹ ਕੀ ਕੰਮ ਸੀਗੇ ਆਪਣੀ ਗੱਲ ਨਹੀਂ ਸੀ ਪਾਓ ਬਾਈ ਹਰਕਾ ਕਰਦਾ ਠੀਕ ਹੈ ਨਾ ਪ੍ਰੇਮੀ ਛੱਡ ਮੇਰਾ ਆਰ ਪੀ ਜੀ ਦਾ ਕਿਉਂ ਕਰਾ ਫਿਰ ਇੰਟੈਲੀਜੈਂਸ ਤੇ ਉਹ ਨਰੇਸ਼ਨ ਨੇ ਕਿਉਂ ਬੰਦੇ ਦਿੱਤੇ ਤੁਹਾਡਾ ਮੰਨਦਾ ਜੇ ਨਹੀਂ ਜੇ ਤੁਹਾਨੂੰ ਨਾ ਕਾਹਤੋ ਵੀ ਯਾਦ ਨਹੀਂ ਦਿੱਤੇ ਤਾਂ ਤੁਸੀਂ ਕਿਹਨਾਂ ਆ ਰਹੇ ਹੋ ਬੰਦੇ ਆ ਕੇ ਉੱਤੇ ਦੋਦੇ ਘੋੜੇ ਜਿੰਨੇ ਵੀ ਆ ਸਾਰੇ ਬਰਾਬਰ ਆ ਉਹ ਬੰਦ ਕਰੂ ਉਹ ਅਸੀਂ ਕਿਸੇ ਨੂੰ ਕੋਈ ਸਪੈਸ਼ਲ ਟਰੀਟਮੈਂਟ ਨਹੀਂ ਦਿੰਦੇ ਮਤਲਬ ਕੋਈ ਦਿੱਤੀ ਆ ਨਾ ਤੁਹਾਨੂੰ ਨਾ ਇਹਨੂੰ ਠੀਕ ਹੈ ਨਾ ਬਿਲਕੁਲ ਨਹੀਂ ਜੀ जरा गलत काम करूगा कानून हाथ च लवगा जिम्मे तुझे ये मारता मार तो बिलकुल नहीं बर्दश्त